ਅੱਜ ਇਸ ਇਤਿਹਾਸਕ ਕਾਲੀ ਦੇਵੀ ਮੰਦਿਰ ਦੇ ਵਿੱਚ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਿਰ ਦੇ ਸੁੰਦਰੀਕਰਨ ਦੇ ਸਰੋਵਰ ਦੇ ਪਾਰਕਿੰਗ ਦੇ ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ ਰਹਿائش ਦਾ ਪ੍ਰਬੰਧ ਕੁੱਲ 75 ਕਰੋੜ 8 ਲੱਖ ਰੁਪਏ ਦਾ ਪ੍ਰੋਜੈਕਟ ਨੇ ਔਰ ਇਸ ਦੇ ਅੱਜ ਮਹਾਮਈ ਦਾ ਗੁਣਗਾਨ ਕਰਕੇ ਇਜਾਜ਼ਤ ਲੈ ਕੇ ਉਹਦੀ ਸ਼ੁਰੂਆਤ ਕਰ ਚੁੱਕੇ ਆ ਡੇਲੀ 10000 ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਉਂਦੇ ਨੇ ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ ਹੈ 40000 ਤੱਕ ਪਹੁੰਚ ਜਾਂਦੀ ਹੈ ਜਿਹੜੇ ਮਹਾਮਾਈ ਦੇ ਪਵਿੱਤਰ ਦਿਨ ਨੇ ਉਹਨਾਂ ਚ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ ਸੋ ਤੁਸੀਂ ਦੇਖਦੇ ਹੋ ਤੁਸੀਂ ਲੋਕਲ ਨੂੰ ਕਿ ਮੇਨ ਸੜਕ ਤੋਂ ਇੱਕ ਛੋਟੀ ਜੀ ਐਂਟਰੀ ਸੀ ਜਿਹੜਾ ਮੇਨ ਡੋਰ ਸੀ ਬੜੇ ਸਾਲਾਂ ਤੋਂ ਬੰਦ ਪਿਆ ਸੀ ਸਰੋਵਰ ਜਿਹੜਾ ਹੈ ਉਹ ਸੁੱਕਾ ਪਿਆ ਸੀ ਸੋ ਐਂਟਰੀ ਜਿਹੜੀ ਹੈ ਮੇਨ ਡੋਰ ਦੇ ਵਿੱਚ ਹੋਊਗੀ 312ਾਂ ਦੀ ਪਾਰਕਿੰਗ ਵੀ ਹੋਊਗੀ ਨਾਲ ਨਾਲ ਗ੍ਰੀਨਰੀ ਨੂੰ ਵੀ ਕਾਇਮ ਰੱਖਿਆ ਜਾਊਗਾ ਤੇ ਸਰੋਵਰ ਦੇ ਵਿੱਚ ਪਾਣੀ ਜਿਹੜਾ ਉਹਦਾ ਪੂਰਾ ਪ੍ਰੋਪਰ ਪ੍ਰਬੰਧ ਕੀਤਾ ਜਾਊਗਾ ਤੇ ਉਹਦੀ ਰੀਸਾਈਕਲਿੰਗ ਤਾਂ ਕਿ ਪਾਣੀ ਗੰਦਾ ਨਾ ਹੋਵੇ ਤਾਂ ਹੁਣ ਇਸ ਮੰਦਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ ਸ਼ਾਂਤੀ ਵਾਲੇ ਪਾਸਿਓਂ ਆਵਾਂਗੇ